ਧਿਆਨ ਦੇ ਵਿੱਚ ਬੈਠਣ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਧਿਆਨ ਅਕਸਰ ਹੁੰਦਾ ਕੀ ਹੈ, ਕਿਉਂਕਿ ਅਕਸਰ ਆਪਾਂ ਕਹਿ ਦਿੰਦੇ ਹਾਂ ਕਿ ਮੈਂ ਧਿਆਨ ਕਰਨ ਲੱਗਾ ਹਾਂ। ਮਨ ਨੂੰ ਅਸੀਂ ਖਾਲੀ ਕਿਵੇਂ ਕਰਨਾ, ਵਿਚਾਰਾਂ ਤੋਂ ਛੁਟਕਾਰਾ ਕਿਵੇਂ ਪਾਉਣਾ ਹੈ ਤੇ ਸਿਮਰਨ ਸਾਨੂੰ ਕਿੰਨਾ ਸਮਾਂ ਕਰਨਾ ਚਾਹੀਦਾ। ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡਾ ਜੋ ਧਿਆਨ ਹੈ ਉਹ ਅਕਸਰ ਬਣਦਾ ਕਿਵੇਂ ਹੈ। ਸਭ ਤੋਂ ਪਹਿਲਾਂ ਆਪਾਂ ਇਹ ਵਿਚਾਰ ਕਰੀਏ ਕਿ ਧਿਆਨ ਕੀ ਹੈ। ਮੰਨ ਲਓ ਦੋ ਜੀਵ ਆਪਸ ਦੇ ਵਿੱਚ ਗੱਲਾਂ ਕਰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਜੀਵ ਦੇ ਇੰਨੇ ਕੁ ਜ਼ਿਆਦਾ ਵਿਚਾਰ ਵਧੇ ਨੇ ਕਿ ਆਪਾਂ ਉਸ ਜੀਵ ਦੇ ਨਾਲ ਗੱਲ ਕਰੀ ਜਾਵਾਂਗੇ, ਪਰ ਸਾਰੀਆਂ ਹੀ ਗੱਲਾਂ ਉਹ ਜੀਵ ਸਾਡੀਆਂ ਨਹੀਂ ਸੁਣੇਗਾ। ਵਿੱਚ ਵਿਚਾਲੇ ਉਹ ਆਪਣੇ ਹੀ ਕਿਸੇ ਹੋਰ ਧਿਆਨ ਦੇ ਵਿੱਚ ਚਲਾ ਜਾਵੇਗਾ, ਵਿਚਾਰਾਂ ਦੇ ਵਿੱਚ ਚਲਾ ਜਾਵੇਗਾ। ਕਹਿਣ ਦਾ ਮਤਲਬ ਅੱਧੀ ਗੱਲ ਉਸ ਨੂੰ ਸਾਡੀ ਸਮਝ ਆਵੇਗੀ ਤੇ ਅੱਧੀ ਉਸ ਨੂੰ ਨਹੀਂ ਸਮਝ ਆਵੇਗੀ। ਅਜਿਹੇ ਜੀਵ ਨੂੰ ਕਹਿ ਦਿੰਦੇ ਨੇ ਬਚਿੱਤਾ। ਜੇ ਤਾਂ ਉਹਨੇ ਸਾਡੀ ਗੱਲ ਸੁਣ ਲਈ ਤਾਂ ਧਿਆਨ ਸਾਡੇ ਵਿੱਚ ਆ, ਤੇ ਜੇ ਉਹ ਸਾਡੀ ਗੱਲ ਨਹੀਂ ਸੁਣਦਾ ਪਿਆ, ਇਸ ਦਾ ਮਤਲਬ ਉਸਦੇ ਅੰਦਰ ਹੋਰ ਵਿਚਾਰ ਚੱਲ ਪਏ ਤੇ ਉਹ ਉਹਨਾਂ ਵਿਚਾਰਾਂ ਦੇ ਵਿੱਚ ਖੁੱਭ ਗਿਆ, ਉਸ ਦਾ ਧਿਆਨ ਭਟਕ ਗਿਆ। ਹੁਣ ਇੱਥੇ ਕਿਹੜੀ ਘਟਨਾ ਵਾਪਰੀ ਹੈ? ਸਿਰਫ ਧਿਆਨ ਦੀ। ਧਿਆਨ ਨੂੰ ਆਪਾਂ ਸਾਹਮਣੇ ਤੋਂ ਚੁੱਕ ਕੇ ਅੰਦਰ ਲੈ ਗਏ। ਹੁਣ ਜਿੰਨਾ ਚਿਰ ਕੋਈ ਵੀ ਜੀਵ ਬਚਿੱਤਾ ਰਹੇਗਾ, ਉਸ ਦੇ ਅੰਦਰ ਬੇਲੋੜੇ ਵਿਚਾਰ ਚੱਲਦੇ ਰਹਿਣਗੇ। ਇਹ ਵਿਚਾਰ ਸਾਨੂੰ ਕੌਣ ਦਿੰਦਾ ਹੈ? ਸਾਨੂੰ ਇਹ ਵਿਚਾਰ ਪੰਜ ਦੂਤ ਦਿੰਦੇ ਨੇ। ਹੁਣ ਗੁਰਬਾਣੀ ਦੇ ਵਿੱਚ ਵੀ ਆਉਂਦਾ ਨਾ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਹੁਣ ਪੰਕਤੀ ਬਹੁਤ ਕੁਝ ਬਿਆਨ ਕਰਦੀ ਹੈ, ਪਰ ਆਪਾਂ ਸਿਰਫ ਪੜ੍ਹ ਕੇ ਛੱਡ ਦਿੰਦੇ ਹਾਂ। ਹੁਣ ਆਪਾਂ ਇਸ ਗੱਲ ਨੂੰ ਸਮਝੀਏ ਕਿ ਜੇ ਸਾਡੇ ਅੰਦਰ ਵਿਚਾਰ ਚੱਲੀ ਜਾਂਦੇ ਨੇ, ਸਾਡੇ ਬਿਨਾਂ ਚਲਾਏ ਹੀ ਆਈ ਜਾਂਦੇ ਨੇ, ਇਸ ਦਾ ਮਤਲਬ ਅਸੀਂ ਉਹਨਾਂ ਪੰਜ ਦੂਤਾਂ ਨੂੰ ਵਸ ਵਿੱਚ ਨਹੀਂ ਕੀਤਾ, ਜਾਂ ਹਜੇ ਮਾਲਕ ਨੇ ਸਾਡੇ ਉਹ ਪੰਜ ਦੂਤ ਵਸ ਨਹੀਂ ਕੀਤੇ। ਸਾਡਾ ਮਨ ਕਿੱਥੇ ਹੈ? ਸਾਡਾ ਮਨ ਹੈ ਦੂਤਾਂ ਦੇ ਵਸ ਵਿੱਚ ਹੈ। ਸਾਡਾ ਮਨ ਉਹਨਾਂ ਦੇ ਕੋਲ ਹੈ, ਬੰਦੀਖਾਨੇ ਦੇ ਵਿੱਚ ਹੈ। ਸਾਡਾ ਮਨ ਹਜੇ ਉਹਨਾਂ ਦੇ ਅੰਡਰ ਹੈ, ਅਸੀਂ ਛੁਡਾ ਨਹੀਂ ਸਕੇ ਹਜੇ। ਵਿਚਾਰ ਰਹਿਤ ਆਪਣੇ ਮਨ ਨੂੰ ਕਰ ਨਹੀਂ ਸਕੇ। ਸਾਡਾ ਹਜੇ ਇੰਨਾ ਅਭਿਆਸ ਹੈ ਨਹੀਂ, ਕਿਉਂਕਿ ਬਹੁਤ ਸਾਰੇ ਜੀਵ ਪੁੱਛਦੇ ਨੇ ਕਿ ਅਸੀਂ ਕਿੰਨੇ ਸਮੇਂ ਤੋਂ ਸਟਾਰਟ ਕਰੀਏ। ਦੇਖੋ, ਆਪਾਂ ਇਹ ਸਰੀਰ ਨੂੰ ਪਾਲਣ ਵਾਸਤੇ ਕਿੰਨਾ ਉੱਦਮ ਕਰਦੇ ਹਾਂ, ਸਾਰੀ ਉਮਰ ਲਗਾ ਦਿੰਦੇ ਹਾਂ। ਫਿਰ ਸਾਰਾ ਖੇਡ ਮਨ ਦਾ ਹੈ।
ਮਨ ਨੂੰ ਸੁਖੀ ਕਰਨ ਵਾਸਤੇ ਵੀ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਮਾਲਕ ਨੂੰ ਬੇਨਤੀਆਂ ਜੋਦੜੀਆਂ ਕਰਨੀਆਂ ਚਾਹੀਦੀਆਂ ਕਿ ਅਸੀਂ ਵੀ ਸਿਮਰਨ ਕਰਨਾ ਚਾਹੁੰਦੇ ਹਾਂ। ਫਿਰ ਮਾਲਕ ਕਿਰਪਾ ਕਰਦੇ ਨੇ। ਜੇ ਬਿਠਾਉਣਾ ਹੈ ਉਸਨੇ ਤਾਂ ਸਟਾਰਟਿੰਗ ਦੇ ਵਿੱਚ ਹੀ ਇੱਕ ਇੱਕ ਦੋ ਦੋ ਘੰਟੇ ਬਿਠਾ ਦਿੰਦੇ ਨੇ। ਬਸ ਅੰਦਰੋਂ ਤੜਫ ਹੀ ਇੱਦਾਂ ਦੀ ਪੈਦਾ ਕਰਦੇ ਨੇ ਕਿ ਜੀਵ ਦੇਖਦਾ ਰਹਿ ਜਾਂਦਾ ਕਿ ਇਹ ਮੇਰੇ ਨਾਲ ਕੀ ਹੋ ਗਿਆ। ਦੇਖੋ ਵਾਹਿਗੁਰੂ ਮਨ ਨੂੰ ਪੰਜ ਦੂਤਾਂ ਤੋਂ ਉਹਨਾਂ ਦੇ ਬੰਦੀਖਾਨੇ ਦੇ ਵਿੱਚੋਂ ਕੱਢਣ ਵਾਸਤੇ ਮਹਾਰਾਜ ਕਹਿੰਦੇ ਨੇ, ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਜੇ ਕਿਸੇ ਜੀਵ ਨੂੰ ਅਜਿਹੀ ਕਿਰਪਾ ਪ੍ਰਾਪਤ ਹੋ ਜਾਵੇ ਕਿ ਜਿੰਨੇ ਸਵਾਸ ਸ਼ੁਰੂ ਤੋਂ ਲੈ ਕੇ ਬੁਢੇਪੇ ਤੱਕ ਉਹ ਆਉਂਦੇ ਰਹਿੰਦੇ ਨੇ, ਜਾਂ ਜਿੰਨੇ ਸਵਾਸ ਆਪਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੇ ਨੇ, ਆਪਾਂ ਜਾਗਦੇ ਹਾਂ ਇੱਧਰ ਸਰੀਰ ਦੇ ਵਿੱਚ, ਜੇ ਕਿਤੇ ਅਵਸਥਾ ਪ੍ਰਾਪਤ ਹੋ ਜਾਵੇ ਤਾਂ ਬਹੁਤ ਹੀ ਜਲਦੀ ਜੀਵ ਪੰਜਾਂ ਦੇ ਬੰਦੀਖਾਨੇ ਦੇ ਵਿੱਚੋਂ ਆਜ਼ਾਦ ਹੋ ਜਾਂਦਾ, ਜੀਵ ਦਾ ਮਨ ਆਜ਼ਾਦ ਹੋ ਜਾਂਦਾ। ਪਰ ਜੇ ਸ਼ੁਰੂਆਤ ਦੀ ਗੱਲ ਕਰੀਏ ਤਾਂ ਆਪਾਂ ਨੂੰ ਪੰਜ ਪੰਜ ਦਸ ਦਸ ਮਿੰਟ ਪਹਿਲਾਂ ਬੈਠਣਾ ਚਾਹੀਦਾ। ਜਿਉਂ-ਜਿਉਂ ਮਨ ਇਹਦੇ ਵਿੱਚ ਗਹਿਰਾਈ ਦੇ ਵਿੱਚ ਜਾਂਦਾ ਰਹੇਗਾ, ਰਸ ਆਉਂਦਾ ਰਹੇਗਾ, ਟਿਕਾਅ ਬਣਦਾ ਰਹੇਗਾ, ਇਹ ਆਪਣੇ ਆਪ ਵੱਧ ਜਾਂਦਾ। ਪਰ ਵੇਖੋ ਨਾ, ਆਪਾਂ ਸਵੇਰੇ ਸ਼ਾਮ ਜੇ ਸਿਮਰਨ ਕਰ ਵੀ ਲਿਆ, ਸਵੇਰ ਨੂੰ ਇੱਕ ਘੰਟਾ ਬੈਠ ਗਏ, ਸ਼ਾਮ ਨੂੰ ਇੱਕ ਘੰਟਾ ਬੈਠ ਗਏ, ਜੋ ਬਾਕੀ ਦਾ ਦਿਨ ਹੈ ਉਸ ਸਮੇਂ ਸਾਨੂੰ ਵਿਚਾਰ ਆਉਂਦੇ ਰਹਿਣਗੇ। ਸੋ ਆਪਾਂ ਆਪਣੇ ਮਨ ਨੂੰ ਉਸ ਸਮੇਂ ਵੀ ਵਿਚਾਰ ਰਹਿਤ ਜਾਂ ਮਨ ਨੂੰ ਆਪਣੇ ਵਸ ਵਿੱਚ ਰੱਖਣਾ ਆ। ਹੁਣ ਜੇ ਸਾਨੂੰ ਉਸ ਸਮੇਂ ਵੀ ਬਹੁਤ ਜ਼ਿਆਦਾ ਵਿਚਾਰ ਆਉਂਦੇ ਨੇ ਤਾਂ ਮਹਾਰਾਜ ਕਹਿੰਦੇ ਨੇ ਜੋ ਸਾਨੂੰ ਸਵਾਸ ਮਹਾਰਾਜ ਦੇ ਰਹੇ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ, ਤੇ ਨਾਮ ਅਭਿਆਸੀ ਆਪਣੇ ਸਵਾਸਾਂ ਦਾ ਕਦੀ ਵੀ ਨੁਕਸਾਨ ਨਹੀਂ ਹੋਣ ਦਿੰਦਾ। ਭਾਵੇਂ ਉਹ ਕਿਸੇ ਵੀ ਕੰਮ ਦੇ ਵਿੱਚ ਬਿਜ਼ੀ ਹੋਵੇ, ਮਾਲਕ ਦੀ ਯਾਦ ਆਪਣੇ ਮਨ ਦੇ ਵਿੱਚ ਵਸਾਈ ਰੱਖਦਾ। ਤੇ ਜਦ ਤੱਕ ਸਾਡੇ ਮਨ ਦੇ ਵਿੱਚ ਮਾਲਕ ਦੀ ਯਾਦ ਵਸੀ ਰਹੇਗੀ, ਅਸੀਂ ਮਾਲਕ ਨੂੰ ਯਾਦ ਰੱਖਾਂਗੇ, ਸਾਰੇ ਹੀ ਸਵਾਸ ਸਾਡੇ ਸਫਲੇ ਹੋਣਗੇ। ਜੇ ਤਾਂ ਅਸੀਂ ਆਪਣੇ ਮਨ ਦੇ ਵਿਚਾਰ ਖਤਮ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਇੰਨਾ ਕੁ ਗੁਰਮੰਤਰ ਜਪਣਾ ਆ ਕਿ ਜਪਦੇ ਜਪਦੇ ਸਾਨੂੰ ਉਹ ਅੰਦਰੋਂ ਧੁਨ ਸੁਣਨੀ ਸ਼ੁਰੂ ਹੋ ਜਾਵੇ, ਸਾਡੇ ਅੰਦਰ ਧੁਨ ਪ੍ਰਗਟ ਹੋ ਜਾਵੇ, ਅਨਹਦ ਸ਼ਬਦ ਵੱਜਣ ਲੱਗ ਪੈਣ। ਜਦੋਂ ਅਨਹਦ ਸ਼ਬਦ ਅੰਦਰੋਂ ਸੁਣਾਈ ਦੇਣੇ ਸ਼ੁਰੂ ਹੋ ਗਏ, ਮਨ ਵਿਚਾਰ ਰਹਿਤ ਹੋਣਾ ਸ਼ੁਰੂ ਹੋਵੇਗਾ। ਜ਼ਰੂਰੀ ਨਹੀਂ ਅਸੀਂ ਸਵੇਰੇ ਸ਼ਾਮ ਹੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰਨਾ, ਅੱਗੇ ਪਿੱਛੇ ਵੀ ਜੋ ਸਾਨੂੰ ਸਮਾਂ ਮਿਲਦਾ ਹੈ, ਵਿਹਲਾ ਸਮਾਂ ਹੋ ਗਿਆ ਜਾਂ ਕੰਮ ਦੇ ਵਿੱਚ ਲੱਗੇ ਹਾਂ, ਫੇਰ ਵੀ ਰਸਨਾ ਜਪਦੀ ਰਹਿਣੀ ਚਾਹੀਦੀ ਆ।
ਜੇ ਹਰ ਸਮੇਂ ਅਸੀਂ ਸਿਮਰਨ ਕਰਾਂਗੇ, ਸਾਡਾ ਰੋਮ ਰੋਮ ਚੱਲੇਗਾ, ਤਾਂ ਬਹੁਤ ਹੀ ਜਲਦੀ ਸਾਡਾ ਮਨ ਵਿਚਾਰ ਰਹਿਤ ਹੋ ਕੇ ਖਾਲੀ ਹੋ ਜਾਵੇਗਾ। ਜਿਉਂ ਹੀ ਮਨ ਖਾਲੀ ਹੋਵੇਗਾ, ਇਹ ਜੁੜੇਗਾ ਕਿਸ ਦੇ ਨਾਲ? ਮਾਲਕ ਦੇ ਮੁਖ ਦੀ ਆਵਾਜ਼ ਦੇ ਨਾਲ। ਤੇ ਹੁਣ ਜੋ ਵਿਚਾਰਾਂ ਦੇ ਵਿੱਚੋਂ ਨਿਕਲ ਕੇ ਮਾਲਕ ਦੀ ਮੁਖ ਦੀ ਆਵਾਜ਼ ਦੇ ਨਾਲ ਜੁੜ ਗਿਆ ਹੈ, ਇਸ ਨੂੰ ਕੀ ਕਹਿੰਦੇ ਨੇ? ਧਿਆਨ। ਇਸੇ ਧਿਆਨ ਨੂੰ ਅਸੀਂ ਫੜ ਕੇ ਰੱਖਣਾ ਹੈ, ਫਾਲਤੂ ਵਿਚਾਰਾਂ ਦੇ ਵਿੱਚ ਜਾਣ ਨਹੀਂ ਦੇਣਾ। ਜਿਹੜਾ ਜ਼ਰੂਰੀ ਵਿਚਾਰ ਹੈ ਉਹ ਜ਼ਰੂਰ ਲੈਣਾ ਹੈ। ਫਾਲਤੂ ਵਿਚਾਰ ਆਪਾਂ ਨੂੰ ਕਈ ਤਰ੍ਹਾਂ ਦੇ ਆਉਂਦੇ ਨੇ, ਤ੍ਰਿਸ਼ਨਾਵਾਂ ਲੱਗਦੀਆਂ ਨੇ। ਉਹਨਾਂ ਤ੍ਰਿਸ਼ਨਾਵਾਂ ਨੂੰ ਸਾੜਨ ਵਾਸਤੇ ਹਰ ਸਮੇਂ ਰਸਨਾ ਵਾਹਿਗੁਰੂ ਵਾਹਿਗੁਰੂ, ਬਸ ਚੱਲਣ ਦਿਓ ਚੌਵੀ ਘੰਟੇ।